Punjab Unique Media ਤੇ ਇਸ ਵੇਲੇ ਦੀ ਵੱਡੀ ਖਬਰ। ਮਰੀਜ਼ ਤੋਂ ਇਲਾਜ ਲਈ ਪੈਸੇ ਮੰਗਣ ਤੇ ਮਰੀਜ਼ ਨੇ ਹਸਪਤਾਲ ਦੀ ਕੀਤੀ ਭੰਨਤੋੜ। ਇਹ ਘਟਨਾ ਕਸਬਾ ਨਡਾਲਾ ਦੇ ਬੇਗੋਵਾਲ ਰੋਡ ਸਥਿਤ ਵਾਲੀਆ ਹਸਪਤਾਲ ਦੀ ਹੈ। ਦੇਖੋ ਪੂਰੀ ਖਬਰ।
ਨਾ, ਨਾ ਮੇਰਾ ਪੁੱਤ, ਨਾ।
ਯਾਰ, ਇੱਥੇ ਕੋਈ ਪੁਲਿਸ ਵੀ ਨਹੀਂ ਆਉਂਦੀ ਯਾਰ, ਕੀ?
ਵੇਖ ਲੈ, ਆਖੇ ਲੱਗ ਜਾ।
ਸਰ ਜੀ, ਦਰਾੜ ਫੜਿਆ ਨੇ। ਸਰ ਜੀ, ਨਾ ਦਰਾੜ ਫੜਿਆ।
ਨਾ, ਨਾ ਮੇਰਾ ਪੁੱਤ, ਨਾ।
ਇਹ ਤਾਂ ਸੱਟ ਲੱਗ।
ਮੈਂ ਕਿਹਾ ਜਾ ਕੇ ਬਾਬਾ ਤੇ ਨਾ ਮੇਰਾ ਪੁੱਤ, ਨਾ, ਵੇਖ ਲੈ, ਹੱਥ ਜੋੜਨੀ ਤੇਰੇ ਅੱਗੇ।
ਤੁਹਾਨੂੰ ਦੇ।
ਹੱਥ ਜੋੜਨੀ ਆ।
ਇੱਧਰ ਉੱਧਰ ਬੈਠੋ।
ਸ਼ਿਮਤ ਰਵੀ ਹੈਪੀ ਨੂੰ ਫੋਨ ਕਰ, ਕਹਿ ਲੈ ਜਾਓ।
ਹੈਲੋ।
ਮੈਡਮ ਜੀ,
ਘਟਨਾ
ਵਾਪਰੀ।
ਇਹ ਇਸ ਤਰ੍ਹਾਂ ਹੋਇਆ ਵੀ ਆ 2 ਘੰਟੇ ਦੀ ਗੱਲ ਹੈ। ਨਡਾਲੇ ਦਾ ਇੱਕ ਬਦਮਾਸ਼ ਜਿਹਾ ਮੁੰਡਾ, ਥੋੜੇ ਦਿਨ ਪਹਿਲਾਂ ਉਹਦਾ ਇਲਾਜ ਕਰ, ਕੋਈ ਸ਼ਰਾਬ ਸ਼ਰੂਬ ਪੀ ਕੇ ਆਇਆ ਸੀ, ਨਸ਼ਾ ਨੁਸ਼ਾ ਕਰਕੇ, ਮਾਂ ਉਹਦੀ ਜਾਂ ਹੋਰ ਜਾਣੇ ਲੈ ਕੇ ਆਏ ਸੀ ਔਰ ਅਸੀਂ ਇੱਥੇ ਇਲਾਜ ਵਗੈਰਾ ਕੀਤਾ, ਬਾਅਦ ਚੋਂ ਚਲਾ ਗਿਆ 2 ਘੰਟੇ, ਘੰਟੇ ਡੇਢ ਬਾਅਦ। ਤੇ ਉਹ ਉਹਦੇ ਪੈਸੇ ਮੰਗੇ ਆ, ਫੋਨ ਤੇ ਮੰਗਿਆ ਵੀ ਭਾਈ ਪੈਸੇ ਦੇ ਦਿਓ, ਦਿੰਦੇ ਨਹੀਂ ਪਏ, 2000 ਰੁਪਈਆ। ਤੇ ਜਦੋਂ ਉਹ ਮੰਗਿਆ ਤੇ ਦਰਾਟ ਲੈ ਕੇ ਆ ਗਿਆ ਇੱਥੇ ਸਾਡੇ, ਇੱਥੇ ਗਾਲੀ ਗਲੋਚ ਸ਼ੁਰੂ ਕਰ ਦਿੱਤਾ, ਲਾਲਾ ਸ਼ੁਰੂ ਕਰ ਦਿੱਤੀ, ਸ਼ੀਸ਼ੇ ਭੰਨ ਦਿੱਤੇ ਹਸਪਤਾਲ ਦੇ ਤੇ ਗਾਲਾਂ ਕੱਢ, ਤੈਨੂੰ ਵੱਢ ਦੇਣਾ, ਦਰਾਟ ਆ। ਮੈਂ ਤੇ ਆਪ ਮਸਾਂ ਬਚਿਆ, ਮਰੀਜ਼ ਵਿਚਾਰੇ ਸਾਰੇ ਉੱਠ ਕੋਠੇ ਤੇ ਭੱਜ ਗਏ ਸਾਰੇ। ਤੇ ਆਹ ਕੁਝ ਹੋਣ ਡਿਆ, ਬਾਅਦ ਚ ਵੀ ਚਾਰ ਪੰਜ ਗੇੜੇ ਲਾ ਗਿਆ। ਤੇ ਇੱਥੇ ਲక్ష్ਮੀ ਕਲੋਨੀ ਦੇ ਵਿੱਚ ਰਹਿੰਦਾ ਉਹ, ਤੇ ਸਿਰੇ ਦਾ ਬਦਮਾਸ਼ ਨਸ਼ਈ ਆ। ਤੇ ਪੁਲਿਸ ਨੂੰ ਅਸੀਂ ਕਿੰਨਾ ਟਾਈਮ ਹੋ ਗਿਆ ਵੀ ਉਹਨੂੰ ਫੋਨ ਸੁਭਾਨਪੁਰ, ਨਡਾਲੇ, ਬੇਗੋਵਾਲ ਸਭ ਕੀਤਾ, ਡੀਐਸਪੀ ਸਾਹਿਬ ਨੂੰ ਵੀ ਕੀਤਾ, ਪਰ ਅਜੇ ਤੱਕ ਕੋਈ ਬੰਦਾ ਨਹੀਂ ਆਇਆ ਕੋਈ ਵੀ।
ਮਤਲਬ ਕੋਈ ਮੁਲਾਜ਼ਮ ਮੌਕਾ ਦੇਖਣ ਨਹੀਂ ਆਇਆ?
ਕੋਈ ਨਹੀਂ ਆਇਆ ਜੀ, ਕੋਈ ਨਹੀਂ।
ਕਹਿੰਦੇ ਅੱਗਿਓਂ?
ਕਹਿੰਦੇ ਜੀ ਕੋਈ ਵੀ ਹੈ ਨਹੀਂ ਇੱਥੇ, ਸਾਡੇ ਕੋਲ ਤਾਂ ਬੰਦਾ ਹੀ ਕੋਈ ਨਹੀਂ, ਅਸੀਂ ਕਿੱਦਾਂ ਆਈਏ? ਅਜੇ ਵੀ ਕਹਿੰਦੇ ਆ ਜਾਏਗਾ ਕੋਈ, ਇਹ ਵੀ ਕਹੀ ਜਾਂਦੇ ਆ, ਪਰ ਅਜੇ ਤੱਕ ਕੋਈ ਨਹੀਂ ਆਇਆ ਜੀ। ਇਹਦੇ ਹਾਲਾਤ ਹੈ, ਅਸੀਂ ਇਲਾਜ ਕਰਨ ਤੋਂ ਹੁਣ ਰਾਤ ਰਾਤ ਰਹਿਣਾ ਹੈ, ਹੁਣ ਰਾਤ ਸਟਾਫ ਨੇ ਰਹਿਣਾ, ਲੋਕਾਂ ਨੇ ਆਉਣਾ, ਅਸੀਂ ਕੰਮ ਕਰੀਏ ਕਿ ਨਾ ਕਰੀਏ, ਸਾਨੂੰ ਇਹਦੇ ਬਾਰੇ ਕੋਈ ਜਵਾਬ ਚਾਹੀਦਾ ਵੀ ਕੀ ਪ੍ਰਬੰਧ ਹੈ। ਜੇ ਸਾਡੇ ਕੋਲ ਡਾਕਟਰ ਵੀ ਜੇ ਸੇਫ ਨਹੀਂ ਤੇ ਆਮ ਬੰਦੇ ਦੇ ਕੀ ਹਾਲਾਤ ਹੈ? ਇੱਥੇ ਬੈਠਾ ਮੈਨੂੰ ਮਾਰ ਜਾਂਦੇ ਤੇ ਕੌਣ ਜ਼ਿੰਮੇਵਾਰ ਹੈ? ਉਹਦੇ ਅਮਲੀ ਕਹਿ ਕੇ ਕਹਿ ਦੇਣਾ ਸੀ ਤੇ ਵੀ ਇਹ ਅਮਲੀ ਹੈ, ਤੇ ਆਮ ਬੰਦੇ ਫਿਰ ਜਿਹੜੇ ਚੰਗੇ ਸ਼ਹਿਰੀ ਦਾ ਫਿਰ ਕੀ ਹਾਲਾਤ ਰਹੇ, ਉਹਦਾ ਕੀ ਬਣੇਗਾ?
ਇਹ ਜੋ ਘਟਨਾ ਵਾਪਰੀ, ਕੋਈ ਜ਼ਖਮੀ ਵੀ ਹੋਇਆ ਕਿ?
ਨਹੀਂ, ਜ਼ਖਮੀ ਕੋਈ ਨਹੀਂ ਹੋਇਆ। ਸਾਡੇ ਮਰੀਜ਼ ਆ, ਉਹ ਵਿਚਾਰੇ ਇੱਕ ਦੋ ਜਣੇ ਡਿੱਗ ਪਏ ਜਦੋਂ ਧੱਕੇ ਧੁੱਕੇ ਜਿਹੇ ਮਾਰਦਾ ਫਿਰਦਾ ਸ਼ੀਸ਼ਿਆਂ ਨੂੰ। ਉਹਨਾਂ ਤੇ ਮਾੜੀ ਮੋਟੀਆਂ ਰਗੜਾਂ ਲੱਗੀਆਂ, ਉਹ ਤੇ ਚਲ ਗਏ ਵਿਚਾਰੇ ਹੁਣ ਦਵਾਈ ਲੈ ਕੇ। ਤੇ ਪਰ ਉਹ ਵਿਚਾਰੇ 2 ਘੰਟੇ ਤੇ ਆਵਾਜ਼ਾਰ ਹੋ ਕੇ ਤੁਰ ਗਏ। ਮੈਂ ਵੀ ਕੋਠੇ ਤੇ ਬੈਠਾ, ਸਾਰੇ ਮਰੀਜ਼ ਵੀ ਕੋਠੇ ਤੇ। ਆਹ ਹਾਲਾਤ ਨੇ ਇੱਥੇ।
ਵਾਪਰੀ ਹੈਗੀ ਹੈ?
ਘਟਨਾ ਵਾਪਰੀ ਇਹ ਕਿ ਅਸੀਂ ਤੇ ਲੰਚ ਟਾਈਮ ਸੀ ਸਾਡਾ, ਅਸੀਂ ਰੋਟੀ ਖਾਂਦੇ ਪਏ ਸੀ ਸਾਡਾ ਸਟਾਫ, ਤੇ ਸਾਹਮਣੇ ਪੇਸ਼ੈਂਟ ਤੋਂ ਕਿਸੇ ਤੋਂ ਪੈਸੇ ਲੈਣੇ ਸੀਗੇ। ਸਰ ਉਹਨਾਂ ਨੇ ਕਾਲ ਕੀਤੀ ਵੀ ਸਾਨੂੰ ਪੈਸੇ ਦੇ ਜਾਓ, ਤੋ ਪੈਸੇ ਲੈਣ ਆਇਆ, ਮਤਲਬ ਕਿ ਸਾਡੇ ਇੱਥੇ ਹਸਪੀਟਲ ਆਇਆ, ਸਰ ਦੇ ਗਲ ਪੈ ਗਿਆ ਵਾ। ਅਸੀਂ ਰੋਟੀ ਖਾਂਦੇ ਉੱਥੋਂ ਉੱਠ ਕੇ ਆ ਗਏ ਆ। ਪਹਿਲਾਂ ਤੇ ਉਹਨੇ ਇਕੱਲਾ ਆਇਆ ਵਾ ਤੇ ਹਮਲਾ ਕਰਨ ਲੱਗ ਪਿਆ, ਕੱਚ ਕੁਚ ਉਹਨੇ ਸਾਡੇ ਹਸਪੀਟਲ ਦਾ ਭੰਨਿਆ। ਉਸ ਤੋਂ ਬਾਅਦ 'ਚ ਉਹ ਦਾਤ ਲੈ ਕੇ ਆਇਆ। ਅਸੀਂ ਸਰ ਦੇ ਆਫਿਸ 'ਚ ਵੜ ਕੇ ਸਾਰੇ ਜਾਣੇ ਜਾਨ ਬਚਾਈ ਆ। ਹਾਂਜੀ।
ਕਿੰਨੇ ਜਾਣੇ ਸਟਾਫ ਮੈਂਬਰ ਤੁਹਾਡੇ?
ਸਟਾਫ ਮੈਂਬਰ ਅਸੀਂ ਚਾਰ ਜਾਣੇ ਸੀ, ਲੇਡੀਜ਼ ਹੀ ਸੀਗੇ।
ਸਾਰੇ ਲੇਡੀਜ਼ ਸੀ?
ਹਾਂਜੀ, ਜੈਂਟਸ ਨਹੀਂ ਸੀ ਸਾਡੇ ਕੋਲ ਕੋਈ ਵੀ।
ਤੇ
ਤੇ ਉੱਪਰ ਫੇਰ ਸਾਡੇ ਸਰ ਹੁਣੀ ਉੱਪਰ ਚਲੇ ਗਏ, ਪੇਸ਼ੈਂਟ ਸਾਡੇ ਸੀਗੇ ਨਾਲ, ਉਹਨਾਂ ਤੇ ਵੀ ਹਮਲਾ ਕੀਤਾ। ਉਹਨਾਂ ਨੇ ਵੀ ਉੱਪਰ ਸਰ ਕੇ ਕੋਠੇ ਤੇ ਜਾ ਕੇ ਜਾਨ ਬਚਾਈ ਹੈ ਜੀ। ਜੇ ਮੰਨ ਲਓ ਸਾਡੇ ਸੱਟ ਫੇਟ ਲਾ ਜਾਂਦਾ, ਕੋਈ ਪੁਲਿਸ ਮੁਲਾਜ਼ਮ ਇੱਥੇ ਨਹੀਂ ਪਹੁੰਚਾ, ਸਾਡੇ ਨਿਆਣੇ ਰੁਲ ਜਾਣੇ ਸੀ ਨਾ। ਜੇ ਮੰਨ ਲਓ ਸਾਡੇ ਸਰ ਦੇ ਸੱਟ ਲਾ ਜਾਂਦੇ, ਨੁਕਸਾਨ ਹੋ ਜਾਣਾ ਨੇ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ, ਮੌਕਾ ਤੁਸੀਂ ਦੇ ਸਕਦੇ ਹੋ।
ਕਿੰਨਾ ਚਿਰ ਹੋ ਗਿਆ ਘਟਨਾ ਵਾਪਰੀ ਨੂੰ?
2:30 ਵਜੇ ਦੀ ਘਟਨਾ ਵਾਪਰੀ ਆ ਤੇ 4 ਵੱਜ ਗਏ, ਅਜੇ ਤੱਕ ਸਾਡੇ ਹਸਪੀਟਲ 'ਚ ਕੋਈ ਮੁਲਾਜ਼ਮ ਨਹੀਂ ਆਇਆ।
ਕੀ ਕਹਿੰਦੇ ਮੁਲਾਜ਼ਮ?
ਮੁਲਾਜ਼ਮ ਫੋਨ ਕੀਤਾ, ਬੜੀ ਵਾਰੀ ਫੋਨ ਕੀਤਾ, ਕਹਿੰਦੇ ਕਿ ਪ੍ਰਧਾਨ ਮੰਤਰੀ ਸਾਹਿਬ ਆਏ ਹੋਏ, ਉੱਥੇ ਗਏ ਹੋਏ ਮੁਲਾਜ਼ਮ। ਪ੍ਰਧਾਨ ਮੰਤਰੀ ਸਾਹਿਬ ਆਏ ਹੋਏ ਤੇ ਜੇ ਬਾਈ ਦ ਵੇ ਸਾਡੇ ਇੱਥੇ ਕਿਸੇ ਜਾਣੇ ਦੀ ਜਾਨ ਚਲ ਜਾਂਦੀ ਤੇ ਫਿਰ ਭਰ ਸਕਦੇ ਸੀ ਕਿਸੇ ਦੀ ਵੀ ਜਾਨ? ਸਾਡੇ ਬੱਚੇ ਰੁਲ ਜਾਣੇ ਸੀ ਨਿੱਕੇ ਨਿੱਕੇ। ਕਿਸੇ ਤੇ ਵੀ ਹਮਲਾ ਕਰ ਸਕਦਾ ਸੀ ਜਿਸ ਤਰੀਕੇ ਨਾਲ ਉਹ ਆਇਆ ਸੀਗਾ।
ਦੁਬਾਰਾ ਫੇਰ ਆ ਸਕਦਾ ਉਹ?
ਦੁਬਾਰਾ ਆ ਸਕਦਾ, ਰੋਡ ਦੇ ਉੱਤੇ ਘੁੰਮ ਰਿਹਾ ਵਾ। ਹੁਣ ਡਰਦੇ ਅਸੀਂ ਹਸਪੀਟਲ ਚੋਂ ਬਾਹਰ ਨਹੀਂ ਜਾਂਦੇ, ਕਿਸੇ ਟਾਈਮ ਤੇ ਕਿਸੇ ਵੀ ਸਟਾਫ ਮੈਂਬਰ ਤੇ ਹਮਲਾ ਕਰ ਸਕਦੇ ਆ।
ਨਾਲ ਮੁੰਡੇ ਵੀ ਉਹਨਾਂ ਦੇ।